ਦੋ ਮਹੀਨੇ ਹੋ ਗਏ ਬਾਰਾਂ ਨਵੰਬਰ ਤੋਂ ਇੱਥੇ ਠੰਡ ਦੇ ਵਿੱਚ ਮਾਈਨਸ ਚੌਵੀ ਚੌਵੀ ਤੀਹ ਤੀਹ ਤੱਕ ਵੀ ਹੋ ਜਾਂਦਾ, ਬਟ ਇੱਥੇ ਉਹਨਾਂ ਦੀ ਹਿੰਮਤਾਂ ਨਹੀਂ ਹਾਰੀਆਂ।
ਅਸੀਂ ਇੱਥੇ ਐਵੇਂ ਨਹੀਂ ਖੜੇ ਹੈਗੇ।
ਬਿਲਕੁਲ ਬਿਲਕੁਲ। ਚਲੋ ਤੁਸੀਂ ਅ, ਨਹੀਂ ਨਹੀਂ ਨਹੀਂ, ਇਮੋਸ਼ਨਲ ਨਾ ਹੋਵੋ ਤੁਸੀਂ, ਕੋਈ ਨਹੀਂ।
ਸੌਰੀ, ਮੈਂ ਇਮੋਸ਼ਨਲ ਹੋ ਗਿਆ।
ਗਵਰਨਮੈਂਟ ਅੱਗੇ ਕੁਝ ਕਰ ਰਹੀ ਹੈ, ਕੋਈ ਵਰਕ ਪਰਮਿਟਸ ਲਈ ਥੋੜਾ ਮੋਟਾ ਕੁਝ ਕਰ ਰਹੀ ਹੈ?
ਚੌਦਾਂ ਨਵੰਬਰ ਨੂੰ ਸਾਡੀ ਫਾਈਲਾਂ ਮੁੜਦੀਆਂ ਨੇ, ਠੀਕ ਹੈ ਜੀ।
ਹਾਂਜੀ।
ਉਸ ਤੋਂ ਬਾਅਦ ਸਾਡਾ ਪਾਰਲੀਮੈਂਟ ਮੂਹਰੇ PROTEST ਚੱਲਦਾ, ਸਾਡੀ ਐਮਪੀਪੀ ਨਾਲ ਗੱਲ ਸ਼ੁਰੂ ਹੁੰਦੀ ਹੈ ਸਤਾਰਾਂ ਤਰੀਕ ਤੋਂ, ਸਤਾਰਾਂ ਨਵੰਬਰ ਤੋਂ, ਤੇ ਅੱਜ ਇਕੱਤਰਵਾਂ ਦਿਨ ਸਾਨੂੰ ਉੱਥੇ PROTEST ਕਰਦੇ ਆ। ਫਾਈਨੈਂਸ਼ੀਅਲੀ ਸਟੇਟਸ ਇਸ ਵਕਤ ਬਹੁਤ ਖਰਾਬ ਹੋਇਆ ਪਿਆ, ਕਿਉਂਕਿ ਦੋ ਮਹੀਨੇ ਤੋਂ ਉੱਤੇ ਹੋ ਚੁੱਕਿਆ are they are out of jobs. But ਸਾਨੂੰ ਇੱਕ ਲਾਰਿਆਂ ਦੇ ਵਿੱਚ ਲਾ ਕੇ ਟਾਈਮ ਨਾਲ ਟਪਾਈ ਜਾਓ। ਜੇ ਕਿਸੇ ਨੂੰ ਕੁਝ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਕੌਣ ਹੋਊਗਾ? ਆਪਾਂ ਹੁਣ ਮੰਡੇ ਟੂ ਫਰਾਈਡੇ ਆਪਣੇ ਨਾ ਵਰਕਿੰਗ ਹੁੰਦਾ ਵਾ, ਘਰੇ ਵੀ ਪਿੱਛੇ ਪੈਸੇ ਭੇਜਣੇ ਆ, ਠੀਕ ਹੈ ਜੀ, ਉੱਪਰੋਂ ਇਹ ਹਾਲਾਤ ਆ ਗਏ।
ਬਿਲਕੁਲ। ਫਾਈਨੈਂਸ਼ੀਅਲੀ ਬਹੁਤ ਅਸੀਂ ਅਫੈਕਟ ਕਰ ਰਹੇ ਹਾਂ, ਕਿਉਂਕਿ ਸਾਨੂੰ ਈਵਨ ਬੋਰੋ ਕਰਨੇ ਪੈਣੇ ਪੈਸੇ, ਤਾਂ ਉਹ ਕਰਜ਼ਾ ਹੀ ਇੱਕ ਹਿਸਾਬ ਦਾ। ਹੱਕ ਸੱਚ ਲਈ ਜਿੱਥੇ ਤੱਕ ਅਸੀਂ ਖੜ੍ਹ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਹੋ ਸਕੇ ਅਸੀਂ ਖੜ੍ਹੇ ਹੋ ਰਹੇ ਹਾਂ। ਮਾਵਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਪੁੱਤ ਜਦੋਂ ਖੜ੍ਹਦੇ ਹੋਣ ਤਾਂ ਇੱਕ ਤੱਤੀ ਵਾ ਵੀ ਨਹੀਂ ਝੱਲ ਸਕਦੀਆਂ ਹੈਗੀਆਂ। ਅਸੀਂ ਸਾਰਿਆਂ ਨਾਲ ਰਾਬਤੇ ਦੇ ਵਿੱਚ ਆ ਤੇ ਉਹ ਵੀ ਇਸੇ ਮੁੱਦੇ ਨੂੰ ਲੈ ਕੇ ਐਮਪੀਪੀ ਨੂੰ ਅੱਗੇ ਰੀਚ ਆਊਟ ਕਰ ਰਹੇ ਨੇ ਕਿ ਐਟਲੀਸਟ ਵੀ ਇਹਨਾਂ ਨਾਲ ਕੋਈ ਗੱਲ ਤੇ ਕਰੋ ਤੁਸੀਂ ਬੱਚਿਆਂ ਨਾਲ, ਇੱਦਾਂ ਕਿਉਂ ਤੁਸੀਂ ਇਹਨਾਂ ਨੂੰ ਲਟਕਾਇਆ ਹੋਇਆ। ਇਕੱਤਰਵਾਂ ਦਿਨ ਹੋ ਚੁੱਕਿਆ ਤੇ ਸਾਨੂੰ ਇੱਕ ਪਰਸੈਂਟ ਵੀ ਕੁਛ ਨਹੀਂ ਮਿਲਿਆ ਹੈਗਾ ਅੱਜ ਤੱਕ।
ਗਵਰਨਮੈਂਟ ਲੱਗ ਗਈ ਆ, ਜਿਨ੍ਹਾਂ ਦਾ ਮਤਲਬ ਕਿ ਇੱਕ ਬੈਨਰ ਲੈ ਕੇ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਵੀ ਹਾਂ ਵੀ ਇਹ ਫਾਈਲਾਂ ਦੇ ਵਿੱਚ ਫਰਾਡ ਹੋਇਆ ਵਾ। ਕੋਈ ਗਿਣਤੀ ਆਈ ਹੈ ਕਿੰਨੀਆਂ ਕੁ ਫਾਈਲਾਂ ਨੇ ਜਿਹੜੀਆਂ ਵਾਪਸ ਮੁੜੀਆਂ ਨੇ?
ਬਿਲਕੁਲ। ਇਕਿਆਸੀ ਬੰਦਿਆਂ ਦੀ ਫਾਈਲਾਂ ਰਿਟਰਨ ਹੋਈਆਂ ਨੇ, ਕਿਉਂਕਿ ਉਹੀ ਬੰਦਿਆਂ ਦੀ ਆਊਟਸਟੈਂਡਿੰਗ ਫਾਈਲ ਸੀਗੀਆਂ ਜਿਨ੍ਹਾਂ ਦੀ ਨੋਨ ਮੈਂਡੇਟਰੀ ਨਹੀਂ ਸੀਗੀਆਂ ਟ੍ਰੇਡਸ, ਜਿਨ੍ਹਾਂ ਨੂੰ ਲਾਇਸੈਂਸ ਦੀ ਲੋੜ ਨਹੀਂ ਸੀ ਜਾਂ ਅਪ੍ਰੈਂਟਿਸਸ਼ਿਪ ਦੀ ਲੋੜ ਨਹੀਂ ਸੀਗੀ, ਜਾਂ ਤਾਂ ਫਿਰ ਸਾਨੂੰ ਪਹਿਲੇ ਦਿਨ ਹੀ ਦੱਸ ਦਿੰਦੇ। ਪਰ ਇਹ ਕਿ ਜਿਨ੍ਹਾਂ ਕੋਲ ਲਾਇਸੈਂਸ ਸੀਗਾ ਜਾਂ ਅਪ੍ਰੈਂਟਿਸਸ਼ਿਪ 'ਚ ਕਰੰਟਲੀ ਕੰਮ ਕਰਦੇ ਪਏ ਸੀਗੇ, ਉਹ ਬੰਦਿਆਂ ਨੂੰ ਅਪਰੂਵਲ ਆ ਰਹੀਆਂ ਨੇ ਵੀ ਇਹ 'ਚ ਵੀ ਸਾਡੀ ਕੀ ਗਲਤੀ ਸੀਗੀ।
ਹਾਂਜੀ,
ਦੋ ਹਜ਼ਾਰ ਪੰਦਰਾਂ ਤੋਂ ਜਿਹੜਾ ਇਹ ਪ੍ਰੋਗਰਾਮ ਚਾਲੂ ਹੋਇਆ O N P, ਤੇ ਅੱਜ ਦੋ ਹਜ਼ਾਰ ਪੱਚੀ, ਦਸ ਸਾਲ ਹੋ ਚੁੱਕੇ ਨੇ। ਵਿੱਚ ਵਿਚਾਲੇ ਫਿਰ ਕੀ ਕੁਛ ਹੋਇਆ?
ਪੰਜਾਹ ਤੋਂ ਸੱਠ ਸਟੂਡੈਂਟਸ ਹੋਣਗੇ, ਬਾਕੀ ਸਟੂਡੈਂਟ ਨਹੀਂ ਆ ਰਹੇ ਹੈਗੇ।
ਹਾਂਜੀ, ਠੰਡ ਨੂੰ ਵੇਖਦੇ ਹੋਏ ਉਹਨਾਂ ਨੂੰ ਛੇਤੀ ਜਾਣਾ ਪੈ ਜਾਂਦਾ ਹੈਗਾ, ਔਖਾ ਹੈਗਾ ਖੜ੍ਹਨਾ, ਹੈ ਨਾ, ਲਗਾਤਾਰ ਖੜ੍ਹਨਾ ਵੀ ਬਹੁਤ ਔਖਾ ਹੈਗਾ।
ਔਖਾ ਵਾ ਕਾਫੀ।
ਕਈ ਭੈਣਾਂ ਪ੍ਰੈਗਨੈਂਟ ਨੇ ਹਜੇ, ਉਹ ਵੀ ਆ ਕੇ ਸਾਡੇ ਨਾਲ, ਅਸੀਂ ਗੁਰੂ ਘਰ ਕਾਲ ਦਿੰਦੇ ਹਾਂ, ਉੱਥੇ ਜ਼ਰੂਰ ਪਹੁੰਚਦੇ ਨੇਗੇ, ਪਰ ਅਸੀਂ ਆਪ ਹੀ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਪਲੀਜ਼ ਤੁਸੀਂ ਨਾ ਆਓ, ਅਸੀਂ ਨਹੀਂ ਚਾਹੁੰਦੇ ਤੁਹਾਡਾ ਕਿਸੇ ਕਿਸਮ ਦਾ ਨੁਕਸਾਨ ਹੋਵੇ, ਉਹਦੇ ਬੱਚੇ ਵੀ ਹੁੰਦੇ ਨੇ ਨਾ।
ਮੇਨ ਗੱਲ ਇਹ ਹੈ, ਤੁਸੀਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਇੱਕ ਵਾਰੀ ਦਿਖਾਓ ਵੀ ਕਿਹੜੀ ਰੋਡ ਤੇ ਆਪਾਂ ਖੜੇ ਆ ਤੇ ਕਿਹੜੇ ਹਾਲਾਤਾਂ 'ਚ ਖੜੇ ਆ ਇੱਥੇ ਆਪਾਂ, ਵੀ ਕਿੰਨੀ ਕਿੰਨੀ ਬਰਫ਼ ਪੈ ਰਹੀ ਆ। ਹਜੇ ਦੋ ਦਿਨ ਪਹਿਲਾਂ ਸਟਾਰਮ ਆ ਕੇ ਹਟਿਆ ਵਾ। ਕਿਸੇ ਦੇ ਹੱਥ ਕੰਬ ਰਹੇ ਨੇ, ਪੈਰ ਕੰਬ ਰਹੇ ਨੇ, ਬੁੱਲ ਕੰਬ ਰਹੇ ਨੇ। ਮੇਰਾ ਆਪਦਾ ਵੀ ਮਤਲਬ ਕਿ ਬੁਰਾ ਹਾਲ ਹੈ ਇਸ ਟਾਈਮ। ਮਤਲਬ ਏਜੰਟ ਨੂੰ ਕੋਈ ਕਾਗਜ਼ ਪੱਤਰ ਗਲਤ ਲੱਗਦਾ ਵਾ ਤਾਂ ਉਹ ਮੇਲ ਪਾ ਕੇ ਉਹ ਵਾਪਸ ਕਾ- ਕਾਗਜ਼ ਮੰਗਣ ਦੀ ਮੰਗ ਕਰਦਾ ਵਾ।
O N P ਦੇ ਵਿੱਚ ਤੁਸੀਂ ਇੱਕ ਜਦੋਂ ਤੁਹਾਡੀ ਫਾਈਲ ਖਾਰਜ ਵੀ ਹੋ ਜਾਂਦੀ ਹੈ, ਠੀਕ ਹੈ, ਇੱਕ ਸੈਕਿੰਡ ਆਪਸ਼ਨ ਦਿੰਦੇ ਨੇ ਇਹ, ਤੁਸੀਂ ਦੁਬਾਰਾ ਉਸ ਫਾਈਲ ਨੂੰ ਇਹਨਾਂ ਦੇ ਇੱਕ ਡਿਪਾਰਟਮੈਂਟ ਹੈਗਾ ਸੈਪਰੇਟ, ਉੱਥੇ ਰਿਵਿਊ ਕਰਨ ਲਈ। ਇਹਨਾਂ ਨੇ ਸਿੱਧਾ ਰਿਟਰਨ ਲਿਖਤਾ ਸਾਡੀ ਫਾਈਲ ਦੇ ਉੱਤੇ ਤੇ that's it.
ਸਾਡੀ ਇੱਕ ਵੈਬਸਾਈਟ ਆ ਫੇਅਰ ਪਾਥ ਡੋਟ ਸੀ ਏ। ਅਸੀਂ ਚਾਹੁੰਦੇ ਹਾਂ ਕਿ ਉਹਦੇ ਉੱਤੇ ਤੁਸੀਂ ਵੱਧ ਤੋਂ ਵੱਧ ਆਪਣਾ ਈਮੇਲ ਕੈਂਪੇਨ ਅਸੀਂ ਚਲਾਇਆ ਹੋਇਆ ਅਤੇ ਉਹਦੇ ਵਿੱਚ ਕਮਿਊਨਿਟੀ ਮੈਂਬਰ ਜਿੰਨਾ ਵੱਧ ਤੋਂ ਵੱਧ ਈਮੇਲਸ ਕਰ ਸਕਦੇ ਨੇ ਆਪਣੇ ਜਾਂ ਲੋਕਲ ਐਮ ਪੀ ਪੀਜ਼ ਨੂੰ, ਐਮ ਪੀਜ਼ ਨੂੰ ਰੀਚ ਆਊਟ ਕਰ ਸਕਦੇ ਨੇਗੇ ਕਿ ਇਹਨਾਂ ਜਵਾਕਾਂ ਨਾਲ ਧੱਕਾ ਨਾ ਹੋਵੇ।
ਬਿਲਕੁਲ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Apniyan Gallan ਦੇਖ ਰਹੇ ਹੋ ਤੁਸੀਂ, ਮੈਂ ਅਰਸ਼ਦੀਪ। ਅੱਜ downtown ਦੇ ਵਿੱਚ ਖੜੇ ਆ, ਇੱਥੇ O I O I N P protest, ਇੱਥੇ ਸਟੂਡੈਂਟਸ ਆਪਣਾ PROTEST ਕਰ ਰਹੇ ਨੇ। ਦੋ ਮਹੀਨੇ ਹੋ ਗਏ, ਬਾਰਾਂ ਨਵੰਬਰ ਤੋਂ ਇੱਥੇ ਠੰਡ ਦੇ ਵਿੱਚ ਮਾਈਨਸ ਚੌਵੀ ਚੌਵੀ ਤੀਹ ਤੀਹ ਤੱਕ ਵੀ ਹੋ ਜਾਂਦਾ, ਬਟ ਇੱਥੇ ਉਹਨਾਂ ਦੀ ਹਿੰਮਤਾਂ ਨਹੀਂ ਹਾਰੀਆਂ। ਤੇ ਅੱਗੇ ਹੁਣ ਇੱਥੇ ਕੀ ਸਟੋਰੀ ਚੱਲਦੀ ਪਈ ਆ, ਕੀ ਗੌਰਮੈਂਟ ਕਹਿੰਦੀ ਆ, ਅੱਗੇ ਕਿਹੜਾ ਸਟੈਪ ਲੈ ਰਹੀ ਆ, ਜੋ ਆਪਾਂ ਗੱਲਬਾਤ ਕਰਦੇ ਆ। ਪਹਿਲਾਂ ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਪਹਿਲਾਂ ਤਾਂ ਇਹ ਦੱਸੋ ਵੀ ਹੁਣ ਤੱਕ ਵੀ ਕੀ ਸਟੇਟਸ ਚੱਲ ਰਿਹਾ ਵਾ, ਹੁਣ ਅੱਗੇ ਕੀ ਕਹਿ ਰਹੀ ਹੈ ਗੌਰਮੈਂਟ?
ਦੇਖੋ ਵੀਰ ਜੀ, ਆਪਾਂ ਸ਼ੁਰੂ ਤੋਂ ਜੇ ਸਿਨੈਰੀਓ ਵੇਖਿਆ ਨਾ ਸਾਰਾ ਹੋਇਆ ਕੀ ਹੈ, ਚੌਦਾਂ ਨਵੰਬਰ ਨੂੰ ਸਾਡੀ ਫਾਈਲਾਂ ਮੁੜਦੀਆਂ ਨੇ, ਠੀਕ ਹੈ ਜੀ।
ਹਾਂਜੀ
ਉਸ ਤੋਂ ਬਾਅਦ ਸਾਡਾ ਪਾਰਲੀਮੈਂਟ ਮੂਹਰੇ PROTEST ਚੱਲਦਾ, ਸਾਡੀ ਐਮ ਪੀ ਪੀਜ਼ ਨਾਲ ਗੱਲ ਸ਼ੁਰੂ ਹੁੰਦੀ ਹੈ। ਐਮ ਪੀ ਪੀਜ਼ ਵੱਲੋਂ ਸਾਨੂੰ ਪਹਿਲਾ ਆਸ਼ਵਾਸਨ ਇਹ ਦਿੱਤਾ ਜਾਂਦਾ ਕਿ ਅਸੀਂ ਫੈਡਰਲ ਨੂੰ ਲੈਟਰ ਲਿਖਿਆ ਹੋਇਆ ਹੈਗਾ ਕਿ ਐਟਲੀਸਟ ਤੁਹਾਡੇ ਵਰਕ ਪਰਮਿਟ ਤੁਹਾਨੂੰ ਐਕਸਟੈਂਸ਼ਨ ਮਿਲੇ ਅਤੇ ਤੁਹਾਡੀਆਂ ਫਾਈਲਸ ਨੂੰ ਅਸੀਂ ਕੋਸ਼ਿਸ਼ ਕਰਾਂਗੇ ਵੀ ਓਪਨ ਕਰਾ ਸਕੀਏ ਹੈ ਨਾ ਦੁਬਾਰਾ। ਉਹ ਉਸ ਚੀਜ਼ ਤੋਂ ਬਾਅਦ ਦੇਖੋ ਸਾਨੂੰ ਥੋੜ੍ਹਾ ਜਿਹਾ ਹੌਸਲਾ ਹੋਇਆ ਹੈ ਨਾ। ਫਿਰ ਡਗ ਫੋਰਡ ਸਾਹਿਬ ਦੇ ਵੀ ਆ ਗਿਆ ਪਾਰਲੀਮੈਂਟ 'ਚ that we need these hard working people, ਸਾਨੂੰ ਫਿਰ ਥੋੜ੍ਹਾ ਜਿਹਾ ਹੌਸਲਾ ਮਿਲਿਆ।
ਹਾਂਜੀ
ਪਰ after that we have nothing. ਉਸ ਚੀਜ਼ ਤੋਂ ਬਾਅਦ ਅੱਜ ਇਕਹੱਤਰਵਾਂ ਦਿਨ ਹੈ ਸਾਨੂੰ, ਚੌਦਾਂ ਨਵੰਬਰ ਸੋਲਾਂ ਤਰੀਕ ਤੋਂ ਅਸੀਂ ਸਟਾਰਟ ਕੀਤਾ, ਸੋਰੀ ਸਤਾਰਾਂ ਤਰੀਕ ਤੋਂ, ਸਤਾਰਾਂ ਨਵੰਬਰ ਤੋਂ, ਅਤੇ ਅੱਜ ਇਕਹੱਤਰਵਾਂ ਦਿਨ ਸਾਨੂੰ ਉੱਥੇ PROTEST ਕਰਦੇ ਹਾਂ।
ਹਾਂਜੀ
ਅਤੇ ਸਾਡੀ ਡੇ ਵਨ ਤੋਂ ਉਹੀ ਡਿਮਾਂਡ ਹੈ ਕਿ ਸਾਡੀਆਂ ਫਾਈਲਾਂ 'ਤੇ ਕੰਮ ਹੋਵੇ, ਠੀਕ ਹੈ। ਜੇ ਮੀਨ ਵਾਈਲ ਗੌਰਮੈਂਟ ਕਹਿੰਦੇ ਕਿ ਤੁਹਾਨੂੰ relief as a work permit ਦੇਣਾ ਚਾਹੁੰਦੇ ਆ ਤਾਂ ਵੈਲ ਐਂਡ ਗੁੱਡ ਆ, because ਸਾਡੇ ਫਾਈਨੈਂਸ਼ੀਅਲੀ ਸਟੇਟਸ ਇਸ ਵਕਤ ਬਹੁਤ ਖਰਾਬ ਹੋਇਆ ਪਿਆ, ਕਿਉਂਕਿ ਦੋ ਮਹੀਨੇ ਤੋਂ ਉੱਤੇ ਹੋ ਚੁੱਕਿਆ, people are they are out of jobs, ਠੀਕ ਹੈ, ਉਹਨਾਂ ਕੋਲ ਕੰਮ ਨਹੀਂ ਹੈਗਾ ਜਸਟ because of ਇਹਨਾਂ ਦੀ ਨਲਾਇਕੀ ਕਰਕੇ ਕਿ ਇਹਨਾਂ ਨੇ ਸਾਨੂੰ ਇੰਨਾ ਟਾਈਮ ਲਟਕਾ ਰੱਖਿਆ ਅਤੇ ਹੁਣ ਅਸੀਂ ਸਾਰਾ ਸਫਰ ਕਰ ਰਹੇ ਹਾਂ।
ਬਿਲਕੁਲ ਜੀ, ਬਿਲਕੁਲ।
ਅਤੇ ਅੱਜ ਵੀ ਤੁਸੀਂ ਦੇਖ ਸਕਦੇ ਕਿ ਮਾਈਨਸ ਪੱਚੀ ਡਿਗਰੀ ਤੱਕ ਚੱਲ ਰਿਹਾ ਹੈਗਾ ਟੈਂਪਰੇਚਰ।
ਹਾਂਜੀ,
ਅਤੇ I think ਅਸੀਂ ਇਹਨਾਂ ਦੇ ਅਕੋਰਡਿੰਗ ਪਹਿਲੇ ਇਹੋ ਜਿਹੇ ਫਰੋਡ ਬੰਦੇ ਹੋਵਾਂਗੇ ਜਿਹੜੇ ਮਾਈਨਸ ਪੱਚੀ 'ਚ ਆਪਣੇ ਹੱਕਾਂ ਲਈ ਖੜ੍ਹ ਰਹੇ ਹੈਗੇ ਆ ਕੇ।
ਬਿਲਕੁਲ ਬਿਲਕੁਲ ਬਿਲਕੁਲ
ਅਤੇ ਤਾਂ ਕਰਕੇ ਅਸੀਂ ਕਹਿੰਦੇ ਹਾਂ ਕਿ ਰਿਕੁਐਸਟ ਕਰ ਦਾਂਗੇ ਸਾਰੇ ਐਮ ਪੀ ਪੀਜ਼ ਨੂੰ ਜਿੰਨੇ ਵੀ ਨੇਗੇ ਕਿ ਪਲੀਜ਼ ਸਾਡੇ ਗੱਲ ਕਰੋ ਜਾ ਕੇ, ਜਿੱਥੇ ਵੀ ਤੁਹਾਨੂੰ ਲੋੜ ਪੈਂਦੀ ਹੈ ਸਾ- ਸਾਨੂੰ ਬੁਲਾ ਲਓ, ਅਸੀਂ ਗੱਲ ਕਰਨ ਨੂੰ ਤਿਆਰ ਹਾਂਗੇ। ਬਟ ਸਾਨੂੰ ਇੱਕ ਲਾਰਿਆਂ ਦੇ ਵਿੱਚ ਲਾ ਕੇ ਟਾਈਮ ਨਾ ਟਪਾਈ ਜਾਓ। ਅੱਜ ਮਾਈਨਸ ਪੱਚੀ ਹੈ, ਕੱਲ੍ਹ ਨੂੰ ਟੈਂਪਰੇਚਰ ਹੋਰ ਵੀ ਖਰਾਬ ਹੋ ਸਕਦਾ ਹੈਗਾ।
ਬਿਲਕੁਲ
ਇੱਥੇ ਜੇ ਕਿਸੇ ਦਾ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ, ਕਿਉਂਕਿ ਦੇਖੋ ਆਪਾਂ ਨੂੰ ਕਿਸੇ ਦੀ ਪਰਸਨਲ ਹੈਲਥ ਦਾ ਨਹੀਂ ਪਤਾ ਹੁੰਦਾ ਕਿੰਨਾ ਕੁ ਅਗਲਾ ਸਹਿਣ ਕਰ ਰਿਹਾ, ਅਤੇ ਬੰਦਾ ਫੇਰ ਹੀ ਹਿੰਮਤ ਨਾਲ ਖੜ੍ਹਾ ਰਹਿੰਦਾ।
ਬਿਲਕੁਲ।
ਬਟ ਅਗਰ ਜੇ ਕਿਸੇ ਨੂੰ ਕੁਛ ਹੋ ਗਿਆ ਤਾਂ ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਕੌਣ ਹੋਊਗਾ, ਬਿਲਕੁਲ।
ਤਾਂ ਪਲੀਜ਼ ਇੱਦਾਂ ਹਰਾਸ ਕਰਨਾ ਵੀ ਇੱਕ ਤਰ੍ਹਾਂ ਹਰਾਸਮੈਂਟ ਆ, ਮੈਂਟਲੀ ਵੀ ਹਰਾਸਮੈਂਟ ਆ, ਇਹ ਸਭ ਕੁਛ ਹੈ।
ਗਲਤ ਹੈ। ਹੂੰ,
ਤਾਂ ਸਾਡੀ ਇਹੀ ਰਿਕੁਐਸਟ ਹੈ ਕਿ ਸਾਡੇ ਐਮ ਪੀ ਪੀਜ਼ ਨੂੰ, ਸਾਡੇ ਜਿੰਨੇ ਵੀ ਆਰਗੇਨਾਈਜੇਸ਼ਨਸ ਨੇਗੀਆਂ ਕਿ ਪਲੀਜ਼ ਸਾਡੇ ਨਾਲ ਖੜੋ ਆ ਕੇ।
ਬਿਲਕੁਲ।
ਹੱਕ ਸੱਚ ਵਾਲੇ ਬੰਦੇ ਮੈਂ ਪਹਿਲੀ ਵਾਰ ਕਹਿ ਸਕਦਾ ਵੀ ਉਹੀ ਖੜ੍ਹ ਸਕਦੇ ਨੇ ਮਾਈਨਸ ਦੇ ਟੈਂਪਰੇਚਰ 'ਚ ਆ ਕੇ। ਜਿਨ੍ਹਾਂ ਨੇ ਫਰੋਡ ਕੀਤਾ ਉਹ ਕਦੀ ਨਹੀਂ ਆਉਣਗੇ ਇੱਥੇ।
ਉਹ ਕਦੇ ਨਹੀਂ ਆਉਣਗੇ ਜੀ, ਬਿਲਕੁਲ।
ਹਾਂਜੀ
ਬਾਈ ਜੀ, ਇੱਕ ਜਿਵੇਂ ਨਾ ਆਪਾਂ ਹੁਣ ਮੰਡੇ ਟੂ ਫਰਾਈਡੇ ਆਪਣੇ ਨਾ ਵਰਕਿੰਗ ਹੁੰਦਾ ਵਾ, ਫਿਰ ਕਿਵੇਂ ਮੈਨੇਜ ਹੁੰਦਾ ਵਾ?
ਹਾਂਜੀ
ਜਿਵੇਂ ਨਾ ਹੁਣ ਆਪਾਂ ਜਿਵੇਂ ਇੱਥੇ ਆਰਥਿਕ ਸਥਿਤੀ ਵੀ ਆਪਾਂ ਹੀ ਕਮਾਉਣਾ, ਆਪਾਂ ਹੀ ਰੈਂਟ ਦੇਣਾ ਵਾ, ਠੀਕ ਹੈ ਜੀ, ਆਪਾਂ ਹੀ ਅੱਗੇ ਘਰ ਚਲਾਉਣਾ ਵਾ, ਘਰੇ ਵੀ ਪਿੱਛੇ ਪੈਸੇ ਭੇਜਣੇ ਆ, ਠੀਕ ਹੈ ਜੀ, ਉੱਪਰੋਂ ਇਹ ਹਾਲਾਤ ਆ ਗਏ, ਤੇ ਫਿਰ ਕਿਵੇਂ ਮੈਨੇਜ ਕਰਦੇ ਹੋ ਸਾਰੇ ਜਾਣੇ ਇਹ ਚੀਜ਼?
ਹਾਂਜੀ ਬਿਲਕੁਲ ਜੀ। ਦੇਖੋ ਵੀਰ ਜੀ, ਹੁਣ ਹਰੇਕ ਦਾ ਆਪਣੇ ਇੰਡੀਵਿਜੂਅਲ ਲੈਵਲ ਦੇ ਉੱਤੇ ਹੈ ਨਾ, ਕਿਸੇ ਦੇ savings they are wiping out, ਠੀਕ ਹੈ, ਅਤੇ ਜਾਂ ਫਿਰ ਕਿਸੇ ਨੇ ਕਿਤੋਂ ਪੈਸੇ ਫੜ ਕੇ ਰੈਂਟ ਦੇ ਰਿਹਾ ਹੈਗਾ, ਕਿਉਂਕਿ ਸਾਥ ਕਿਸੇ ਨੂੰ ਪੁੱਛ ਸਕਦੇ ਹੋਗੇ, ਇਸ ਵਕਤ ਕੋਈ ਵੀ ਜੋਬ 'ਤੇ ਨਹੀਂ ਹੈਗਾ ਇਸ ਵਕਤ।
ਬਿਲਕੁਲ ਜੀ,
ਸਾਰੇ ਮੇਨਟੇਨਡ ਸਟੇਟਸ ਦੇ ਉੱਤੇ ਨੇ, ਵਿਜ਼ਟਰ ਰੈਕਡ ਦੇ ਉੱਤੇ ਨੇਗੇ, ਬਟ ਵਿਜ਼ਟਰ ਰੈਕਡ ਦਾ ਆਪਾਂ ਕੰਮ ਨਹੀਂ ਕਰ ਸਕਦੇ। ਤਾਂ ਕਰਕੇ ਕਿਵੇਂ ਨਾ ਕਿਵੇਂ ਕਰਕੇ ਅਸੀਂ ਮੈਨੇਜ ਕਰ ਰਹੇ ਹਾਂਗੇ। ਫੋਰ ਐਗਜ਼ਾਮਪਲ, ਜਿਵੇਂ ਹੁਣ ਸਪਾਊਸ ਨੇਗੇ, ਸਪਾਊਸ ਦੇ ਵਿੱਚ ਇੱਕ ਬੰਦਾ ਕੰਮ 'ਤੇ ਵੀ ਜਾ ਰਿਹਾ ਜਿਹਨਾਂ ਕੋਲ ਵਰਕ ਪਰਮਿਟ ਹੈਗਾ, ਠੀਕ ਹੈ, ਇੱਕ ਬੰਦਾ ਇੱਥੇ ਆ ਰਿਹਾ ਹੈਗਾ। ਤਾਂ ਬਟ ਜਿਹੜੇ ਹੁਣ ਸਿੰਗਲ ਨੇਗੇ ਹੈ ਨਾ, ਜਾਂ ਜਿਹੜੇ ਸਿਰਫ ਉਹਨਾਂ ਕੋਲ ਇੱਕ ਜੋਬ ਹੀ ਸੀਗੀ ਉਹਨਾਂ ਇੱਕ ਅਰਨਿੰਗ ਲਈ, ਉਹ ਤਾਂ ਹੁਣ ਇਸ ਵਕਤ ਜ਼ੀਰੋ ਹੋ ਚੁੱਕਿਆ ਉਹਨਾਂ ਲਈ।
ਬਿਲਕੁਲ
ਅਤੇ ਫਾਈਨੈਂਸ਼ੀਅਲੀ ਬਹੁਤ ਅਸੀਂ ਇਫੈਕਟ ਕਰ ਰਹੇ ਹਾਂ, ਕਿਉਂਕਿ ਸਾਨੂੰ ਈਵਨ ਬੋਰੋ ਕਰਨੇ ਪੈਣੇ ਪੈਸੇ, ਤਾਂ ਉਹ ਕਰਜ਼ਾ ਹੀ ਇੱਕ ਹਿਸਾਬ ਦਾ, ਅਤੇ ਕਰਜ਼ਾ ਇਹ ਤਾਂ ਨਹੀਂ ਹੁੰਦਾ ਵੀ ਆਪਾਂ ਮੋੜਨਾ ਨਹੀਂ ਗਾ।
ਬਿਲਕੁਲ
ਤਾਂ ਹੱਕ ਸੱਚ ਲਈ ਜਿੱਥੇ ਤੱਕ ਅਸੀਂ ਖੜ੍ਹ ਰਹੇ ਹਾਂ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨਾ ਹੋ ਸਕੇ ਅਸੀਂ ਖੜ੍ਹੇ ਹੋ ਰਹੇ ਆ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਬਾਈ ਜੀ, ਜਿਵੇਂ ਨਾ ਹੁਣ ਆਪਾਂ ਇਹ ਕਹਿੰਦੇ ਇੰਨੀ ਠੰਡ ਵਾ, ਠੀਕ ਹੈ ਜੀ, ਲੜਕੀਆਂ ਵੀ ਖੜੀਆਂ ਨੇ, ਕਿੰਨੇ ਆਪਣੇ ਹੋਰ ਵੀ ਵੀਰ ਭੈਣ ਆਪਣੇ ਸਾਰੇ ਖੜੇ ਨੇ, ਠੀਕ ਹੈ ਜੀ, ਤੇ ਜਿਵੇਂ ਹੁਣ ਇਹਨਾਂ ਦੇ ਅੱਗੇ ਫੈਮਿਲੀ ਆ ਅੱਗੇ, ਜਿਵੇਂ ਜਿਹੜੇ ਪੰਜਾਬ ਆ, ਫਿਰ ਉਹ ਕੀ ਸੋਚਦੇ ਨੇ ਹੁਣ ਵੀ ਇੱਦਾਂ ਨਹੀਂ ਕਹਿੰਦੇ ਵੀ ਆਜੋ ਵਾਪਸ ਆ ਜਾਓ, ਵੀ ਇੰਨੀ ਠੰਡ 'ਚ ਕਿਉਂ ਖੜੇ ਹੋ?
ਹਾਂਜੀ ਹਾਂਜੀ
ਵੀ ਜਿਵੇਂ ਹੌਸਲਾ ਇੱਕ ਵਾਰੀ ਕਈ ਕਿਤੇ ਨਾ ਕਿਤੇ ਹੈ ਨਾ ਮਾਪਿਆਂ ਨੂੰ ਡੋਲ ਜਾਂਦਾ ਵੀ ਨਹੀਂ ਆ ਨਾ, ਵੀ ਨਹੀਂ ਦੇਖਣਾ ਚਾਹੁੰਦੇ ਆਪਣੇ ਹੈ ਨਾ ਬੱਚਿਆਂ ਨੂੰ ਇੱਦਾਂ ਠੰਡ ਦੇ ਵਿੱਚ ਖੜੇ ਹੋਏ।
ਬਿਲਕੁਲ।
ਫਿਰ ਉਹਨਾਂ ਦਾ ਕੀ ਕਹਿਣਾ ਵਾ ਅੱਗੇ ਵੀ ਕਿਵੇਂ ਇਮੋਸ਼ਨਲ ਹੁੰਦੇ ਨੇ, ਕਿਵੇਂ ਕੀ ਕਿਵੇਂ ਉਹਨਾਂ ਦਾ ਕਿਵੇਂ ਹੰਢਾ ਰਹੇ ਨੇ ਆਪਣੇ ਤੇ ਉਹ?
ਦੇਖੋ, ਮਾਪਿਆਂ ਲਈ ਤਾਂ ਬੱਚੇ ਉਹਨਾਂ ਲਈ ਸਭ ਤੋਂ ਪਿਆਰੇ ਹੁੰਦੇ ਨੇ, ਹੈ ਨਾ।
ਬਿਲਕੁਲ ਜੀ,
ਮਾਵਾਂ ਨੂੰ ਪੁੱਛ ਕੇ ਵੇਖੋ, ਉਹਨਾਂ ਦੇ ਪੁੱਤ ਜਦੋਂ ਖੜ੍ਹਦੇ ਹੋਣ ਜਾਂ ਇੱਕ ਤੱਤੀ ਵਾ ਵੀ ਨਹੀਂ ਝੱਲ ਸਕਦੀਆਂ ਹੈਗੀਆਂ।
ਬਿਲਕੁਲ ਜੀ,
ਤਾਂ ਸਾਨੂੰ ਇਹੀ ਸਮਝਣਾ ਚਾਹੀਦਾ ਇਹਨਾਂ ਨੂੰ ਕਿ ਯਾਰ ਸਾਡੀ ਫੈਮਿਲੀ ਤਾਂ ਨਹੀਂ ਆ, ਅਸੀਂ ਇੱਥੇ ਐਵੇਂ ਨਹੀਂ ਖੜ੍ਹੇ ਹੈਗੇ।
ਬਿਲਕੁਲ ਬਿਲਕੁਲ ਜੀ। ਚਲੋ ਤੁਸੀਂ ਨਹੀਂ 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 ਇਮੋਸ਼ਨਲ ਨਾ ਹੋਵੋ ਤੁਸੀਂ, ਕੋਈ ਨਹੀਂ।
ਸੌਰੀ, ਮੈਂ ਇਮੋਸ਼ਨਲ ਹੋ ਗਿਆ।
ਬਾਕੀ ਬਾਕੀ ਮੇਨ ਗੱਲ ਇਹ ਹੈ ਵੀ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਿੱਤਾਂਗੇ ਜ਼ਰੂਰ। ਤੇ ਬਾਈ ਜੀ, ਮਤਲਬ ਕਿ ਵੀ ਹੁਣ ਇਹ ਜੰਗ ਚੱਲ ਰਹੀ ਹੈ, ਠੀਕ ਹੈ ਜੀ, ਇਸ ਟਾਈਮ ਮਤਲਬ ਕਿ ਹੁਣ ਗੌਰਮੈਂਟ ਅੱਗੇ ਕੁਛ ਕਰ ਰਹੀ ਹੈ, ਕੋਈ ਵਰਕ ਪਰਮਿਟਸ ਲਈ ਥੋੜ੍ਹਾ ਮੋਟਾ ਕੁਛ ਕਰ ਰਹੀ ਹੈ?
ਸੋ ਫਾਰ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਆਈ ਇਸ ਦੇ ਬਾਰੇ। ਮੈਂ ਤੁਹਾਨੂੰ ਸਿੱਧੀ ਗੱਲ ਕਰਨਾ ਗਾ, ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਵੀ ਗੱਲ ਹੋ ਰਹੀ ਨੇ ਇਸ ਮਸਲੇ ਨੂੰ ਲੈ ਕੇ, ਓ ਐਸ ਜੀ ਨਾਲ, ਅੰਟਾਰੀਓ ਖਾਲਸਾ ਦਰਬਾਰ, ਸਿੱਖ ਕੌਂਸਲ ਹੈਗੇ ਆਪਣੀ, ਅਸੀਂ ਸਾਰਿਆਂ ਨਾਲ ਰਾਬਤੇ ਦੇ ਵਿੱਚ ਆ ਅਤੇ ਉਹ ਵੀ ਇਸੇ ਮੁੱਦੇ ਨੂੰ ਲੈ ਕੇ ਐਮ ਪੀ ਪੀ ਨੂੰ ਅੱਗੇ ਰੀਚ ਆਊਟ ਕਰ ਰਹੇ ਨੇ ਕਿ ਐਟਲੀਸਟ ਵੀ ਇਹਨਾਂ ਨਾਲ ਕੋਈ ਗੱਲ ਤਾਂ ਕਰੋ ਤੁਸੀਂ ਬੱਚਿਆਂ ਨਾਲ, ਇੱਦਾਂ ਕਿਉਂ ਤੁਸੀਂ ਇਹਨਾਂ ਨੂੰ ਲਟਕਾਇਆ ਹੋਇਆ। ਅਤੇ ਵਾਰ ਵਾਰ ਸਾਡੀ ਉਹਨਾਂ ਦੇ ਥਰੂ ਵੀ ਰਾਬਤਾ ਕਾਇਮ ਹੋ ਰਿਹਾ। ਸਾਡਾ ਬਹੁਤ ਬਹੁਤ ਧੰਨਵਾਦ ਹੈ ਸਾਰੇ ਗੁਰਦੁਆਰਾ ਕਮੇਟੀਆਂ ਦੇ। ਬਟ ਅਸੀਂ ਉਹੀ ਕਹਿੰਦੇ ਕਿ ਫਿਲਹਾਲ ਇਕਹੱਤਰਵਾਂ ਦਿਨ ਹੋ ਚੁੱਕਿਆ ਅਤੇ ਸਾਨੂੰ ਇੱਕ ਪਰਸੈਂਟ ਵੀ ਕੁਛ ਨਹੀਂ ਮਿਲਿਆ ਹੈਗਾ ਅੱਜ ਤੱਕ ਵੀ ਕਿਸੇ ਤਰੀਕੇ ਦਾ ਕੋਈ ਵੀ ਰਿਲੀਫ ਜਾਂ ਕੁਛ ਹੋਰ। We have nothing.
ਜਿਹੜੇ ਮਤਲਬ ਕਿ ਜਿੰਨਾ ਜਿਨ੍ਹਾਂ ਦੇ ਮਤਲਬ ਕਿ ਮੂਹਰੇ ਇਹ ਗੌਰਮੈਂਟ ਲੱਗ ਗਈ ਆ, ਜਿਨ੍ਹਾਂ ਦਾ ਮਤਲਬ ਕਿ ਇੱਕ ਬੈਨਰ ਲੈ ਕੇ ਉਹਨਾਂ ਨੇ ਤੁਹਾਨੂੰ ਦੱਸਤਾ ਵਾ ਵੀ ਹਾਂ ਵੀ ਇਹ ਫਾਈਲਾਂ ਦੇ ਵਿੱਚ ਫਰਾਡ ਹੋਇਆ ਵਾ, ਤੁਹਾਨੂੰ ਕੀ ਲੱਗਦਾ ਵੀ ਉਹ ਫਰਾਡ ਇੱਥੇ ਹੈਗੇ ਨੇ?
ਹਾਂਜੀ,
<laughs> ਕੀ ਲੱਗਦਾ ਤੁਹਾਨੂੰ?
ਮੈਂ ਉਹੀ ਕਹਿਣਾ ਭਾਜੀ ਕਿ ਮਾਈਨਸ ਪੱਚੀ 'ਚ ਮੈਂ ਕਿਹਾ ਪਹਿਲੇ ਫਰੋਡ ਬੰਦੇ ਹੋਣਗੇ ਜਿਹੜੇ ਖੜਦੇ ਨੇ ਆ ਕੇ, ਠੀਕ ਹੈ।
ਬਿਲਕੁਲ ਜੀ।
ਇਹ ਤਾਂ ਹੁਣ ਇੱਕ ਇਨਸਾਨੀਅਤ ਵਾਲੀ ਗੱਲ ਹੈ ਕਿ ਇਹਨਾਂ ਨੂੰ ਖੁਦ ਨੂੰ ਸੋਚਣਾ ਚਾਹੀਦਾ ਹੈਗਾ। ਅਤੇ ਲੱਕਲੀ ਮਿਸਟਰ ਡੇਵਿਡ ਪਚੇਨੀ ਸਾਨੂੰ ਇੱਥੇ ਆ ਸਾਹਮਣੇ ਕੈਫੇ ਆ, ਇੱਥੇ ਮਿਲੇ ਵੀ ਸੀਗੇ।
ਹਾਂਜੀ,
ਉਹਨਾਂ ਨੇ ਵੀ ਆਹੀ ਗੱਲਾਂ ਕੀਤੀਆਂ ਕਿ ਤੁਹਾਡੇ ਸਿਸਟਮ ਦੇ ਵਿੱਚ ਫਰੋਡ ਬਹੁਤ ਜ਼ਿਆਦਾ ਹੈਗਾ। ਪਰ ਅਸੀਂ ਵੀ ਉਹੀ ਗੱਲ ਕਰਦੇ ਪਏ ਹਾਂ ਵੀ ਹੋ ਸਕਦਾ ਹੋਵੇ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ, ਬਟ ਇਹ ਕੰਮ ਤੁਹਾਡਾ ਕਰਨ ਵਾਲਾ, ਠੀਕ ਹੈ।
ਬਿਲਕੁਲ ਬਿਲਕੁਲ।
ਐਟਲੀਸਟ ਫਾਈਲਾਂ ਪ੍ਰੋਸੈਸ ਕਰੋ, ਠੀਕ ਹੈ। ਜਿਹੜਾ ਤੁਹਾਨੂੰ ਫਰੋਡ ਲੱਗਦਾ ਉਹਨੂੰ ਬਾਹਰ ਕੱਢ ਦਿਓ ਅਤੇ ਜਿਹੜਾ ਜੈਨੂਅਨ ਬੰਦਾ ਉਹਨੂੰ ਪ੍ਰੋਸੈਸ ਕਰਕੇ ਅੱਗੇ ਅਪਰੂਵ।
ਕੋਈ ਗਿਣਤੀ ਆਈ ਹੈ ਕਿੰਨੀਆਂ ਕੁ ਫਾਈਲਾਂ ਨੇ ਜਿਹੜੀਆਂ ਵਾਪਸ ਮੁੜੀਆਂ ਨੇ?
ਇਹ ਭਾਜੀ ਦੇਖੋ, ਜਦੋਂ ਪਹਿਲੀ ਐਫ ਓ ਆਈਜ਼ ਨਿਕਲੀਆਂ ਸੀ ਉਦੋਂ ਸਾਨੂੰ ਇਹ ਲੱਗਦਾ ਸੀ ਕਿ ਛੱਬੀ ਸੌ ਇਕਿਆਸੀ ਬੰਦਿਆਂ ਦੀ ਫਾਈਲਾਂ ਰਿਟਰਨ ਹੋਈਆਂ ਨੇ, ਕਿਉਂਕਿ ਉਹੀ ਬੰਦਿਆਂ ਆਊਟਸਟੈਂਡਿੰਗ ਫਾਈਲ ਸੀਗੀਆਂ। ਅਤੇ ਜਿਵੇਂ ਇਹਨਾਂ ਦਾ ਨੋਟੀਫਿਕੇਸ਼ਨ ਆਇਆ ਉਹਦੇ ਅਕੋਰਡਿੰਗ ਸਾਨੂੰ ਇਹੀ ਲੱਗਿਆ ਛੱਬੀ ਸੌ ਇਕਿਆਸੀ ਬੰਦੇ ਹੋਣਗੇ ਜਿਹੜੇ ਆਊਟਸਟੈਂਡਿੰਗ ਨੇ। ਬਟ ਉਸ ਤੋਂ ਬਾਅਦ ਜਿਵੇਂ ਹੁਣ ਵਿੱਚ ਵਿੱਚ ਜੋ ਅਪਰੂਵਲਾਂ ਆਈਆਂ ਹੈ ਨਾ, ਕਈਆਂ ਦੇ ਫਾਈਲਾਂ ਮੁੜੀਆਂ ਹੀ ਨਹੀਂ ਹੈਗੀਆਂ।
ਹਾਂਜੀ,
ਕਈ ਹੁਣ ਅੱਜ ਅੱਜ ਦੀ ਡੇਟ ਲਾ ਲਓ ਤੁਸੀਂ, ਅੱਜ ਇੱਕ ਅਪਰੂਵਲ ਦਾ ਸਾਨੂੰ ਪਤਾ ਚੱਲਿਆ ਹੈਗਾ, ਉਹ ਬੰਦਾ ਟਰੇਡਡ ਸੀਗਾ, ਲਾਇਸੈਂਸ ਸੀਗਾ, ਲਾਇਸੈਂਸ ਜੋਬ ਸੀ ਉਹਦੀ, ਬਟ ਉਹਨੂੰ ਅਪਰੂਵਲ ਮਿਲ ਗਈ, ਠੀਕ ਹੈ।
ਓਕੇ,
ਇਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਸੀਗਾ ਕਿ ਜਿਹੜੇ ਬੰਦੇ ਅਪ੍ਰੈਂਟਿਸਸ਼ਿਪ ਦੇ ਨੇ ਤਾਂ ਜਿਨ੍ਹਾਂ ਕੋਲ ਲਾਇਸੈਂਸ ਹੈਗਾ, ਅਸੀਂ ਉਹਨਾਂ ਨੂੰ ਅਪਰੂਵ ਕਰ ਰਹੇ ਹਾਂ, ਬਟ ਜਿਨ੍ਹਾਂ ਦੀ ਨੋਨ ਮੈਂਡੇਟਰੀ ਨਹੀਂ ਸੀਗੀਆਂ ਟਰੇਡਸ, ਜਿਨ੍ਹਾਂ ਨੂੰ ਲਾਇਸੈਂਸ ਦੀ ਲੋੜ ਨਹੀਂ ਸੀ ਜਾਂ ਅਪ੍ਰੈਂਟਿਸਸ਼ਿਪ ਦੀ ਲੋੜ ਨਹੀਂ ਸੀਗੀ, ਜਾਂ ਤਾਂ ਫਿਰ ਸਾਨੂੰ ਪਹਿਲੇ ਦਿਨ ਹੀ ਦੱਸ ਦਿੰਦੇ ਵੀ ਅਸੀਂ ਇੱਦਾਂ ਮੋੜ ਵੀ ਸਕਦੇ ਜਿਨ੍ਹਾਂ ਕੋਲ ਲਾਇਸੈਂਸ ਨਹੀਂ ਹੈਗਾ ਜਾਂ ਅਪ੍ਰੈਂਟਿਸਸ਼ਿਪ ਨਹੀਂ ਹੈਗੀ, ਅਸੀਂ ਉਸ ਹਿਸਾਬ ਨਾਲ ਆਪਣੀ ਜੋਬ, ਆਪਣਾ ਫਿਊਚਰ ਦੇਖਦੇ।
ਬਿਲਕੁਲ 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 ਜੀ।
ਬਟ ਅੱਜ ਹੁਣ ਇਹ ਵੀ ਸਾਡੇ ਨਾਲ ਇੱਕ ਵਿਤਕਰਾ ਹੋ ਰਿਹਾ ਕਿ ਜਿਨ੍ਹਾਂ ਕੋਲ ਲਾਇਸੈਂਸ ਸੀਗਾ ਜਾਂ ਅਪ੍ਰੈਂਟਿਸਸ਼ਿਪ 'ਚ ਕਰੰਟਲੀ ਕੰਮ ਕਰਦੇ ਪਏ ਸੀਗੇ, ਉਹ ਬੰਦੇ ਨੂੰ ਅਪਰੂਵਲ ਆ ਰਹੀਆਂ ਨੇ। ਵੀ ਅੱਛਾ ਵੀ ਸਾਡੀ ਕੀ ਗਲਤੀ ਸੀਗੀ?
ਹਾਂਜੀ,
ਜੋਬ ਵੈਰੀਫਿਕੇਸ਼ਨ ਜਾਂ ਕਹਿ ਰਹੇ ਨੇ ਕਿ ਉਸ ਸਟਰੀਮ ਦੇ ਵਿੱਚ ਜਾਂ ਅਪ੍ਰੈਂਟਿਸਸ਼ਿਪ ਦੇ ਵਿੱਚ ਜੋਬ ਵੈਰੀਫਾਈ ਕਰਨਾ ਸੌਖਾ ਹੁੰਦਾ, ਠੀਕ ਹੈ।
ਬਿਲਕੁਲ ਜੀ।
ਤਾਂ ਮਤਲਬ ਕਿ ਜਿਹੜਾ ਦੋ ਹਜ਼ਾਰ ਪੰਦਰਾਂ ਤੋਂ ਜਿਹੜਾ ਇਹ ਪ੍ਰੋਗਰਾਮ ਚਾਲੂ ਹੋਇਆ O N P, ਤੇ ਅੱਜ ਦੋ ਹਜ਼ਾਰ ਪੱਚੀ, ਦਸ ਸਾਲ ਹੋ ਚੁੱਕੇ ਨੇ, ਵਿੱਚ ਵਿਚਾਲੇ ਫਿਰ ਕੀ ਕੁਛ ਹੋਇਆ, ਇਹ ਵੀ ਸਵਾਲੀਆ ਚਿੰਨ੍ਹ ਖੜ੍ਹਾ ਹੋ ਜਾਂਦਾ ਫਿਰ।
ਕੀ ਕੁਛ ਹੋਇਆ ਜੀ?
ਤੋ ਇੱਕ ਸਿਸਟਮ ਦਾ ਫੇਲੀਅਰ ਹੈਗਾ, ਪਰ ਸ਼ਿਕਾਰ ਅਸੀਂ ਹੋ ਗਏ ਆਂਗੇ ਉਸ ਚੀਜ਼ ਦੇ।
ਬਿਲਕੁਲ ਬਿਲਕੁਲ
ਅਤੇ ਸਾਨੂੰ ਉਹੀ ਅਸੀਂ ਦੁਬਾਰਾ ਦੁਬਾਰਾ ਕਹਿੰਦੇ ਹਾਂ ਕਿ ਪਲੀਜ਼ ਤੁਸੀਂ ਫਰੋਡ ਫੜੋ, ਇਹ ਨਹੀਂ ਕਹਿੰਦੇ ਅਸੀਂ ਫਰੋਡ ਨੂੰ ਛੱਡ ਦਿਓ, ਫਰੋਡ ਫੜੋ।
ਬਿਲਕੁਲ
ਈਵਨ ਕਿ ਜੇ ਵਰਕ ਪਰਮਿਟ ਦੇਣੇ ਨੇ, ਫੈਡਰਲ ਨੇ ਇਹੀ ਕਿਹਾ ਗਾ ਵਰਕ ਪਰਮਿਟ ਤਾਂ ਦਈਏ ਜੇ ਬੰਦੇ ਇਹ ਫਾਈਲਾਂ 'ਤੇ ਕੰਮ ਕਰਨਗੇ। ਰੂਬੀ ਸਹੋਤਾ ਜੀ ਨੇ ਰੀਸੈਂਟਲੀ ਇਹ ਚੀਜ਼ ਕਹੀ ਵੀ ਹੈਗੀ ਆ ਕਿ ਐਟਲੀਸਟ ਇਹ ਕੰਮ ਕਰਨ ਫਾਈਲ 'ਤੇ, ਸਾਨੂੰ ਦੱਸਣ, ਅਸੀਂ ਵਰਕ ਪਰਮਿਟ ਦੇਣ ਨੂੰ ਤਿਆਰ ਆਂਗੇ ਫੈਡਰਲ ਵੱਲੋਂ।
ਬਿਲਕੁਲ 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 ਜੀ।
ਬਟ ਗੱਲ ਉੱਥੇ ਆ ਜਾਂਦੀ ਵਾਰ-ਵਾਰ ਕਿ ਸਾਡੀ ਫਾਈਲਾਂ ਖੋਲ੍ਹੋ, ਸਾਡੀ ਫਾਈਲਾਂ ਖੋਲ੍ਹੋ, ਉਹਨਾਂ 'ਤੇ ਕੰਮ ਕਰੋ। ਹਾਂਜੀ
ਜਿਵੇਂ ਤੁਸੀਂ ਆਪਾਂ ਗੱਲ ਕੀਤੀ ਆ ਨਾ ਵੀ ਛੱਬੀ ਸਤਾਈ ਸੌ ਜੀ ਫਾਈਲਾਂ ਕਹਿ ਰਹੇ ਹੋ, ਪਰ ਜਦੋਂ ਆਪਾਂ ਇੱਥੇ ਦੇਖਦੇ ਹਾਂ ਵੀ ਇੱਥੇ ਮੇਰੇ ਖਿਆਲ 'ਚ ਵੀ ਪੰਜਾਹ ਤੋਂ ਸੱਠ ਸਟੂਡੈਂਟਸ ਹੋਣਗੇ, ਬਾਕੀ ਸਟੂਡੈਂਟ ਨਹੀਂ ਆ ਰਹੇ ਹੈਗੇ।
ਹਾਂਜੀ ਹਾਂਜੀ। ਦੇਖੋ ਵੀਰ ਜੀ, ਇੱਦਾਂ ਕਿ ਇੱਕ ਤਾਂ ਠੰਡ ਬਹੁਤ ਹੀ ਜ਼ਿਆਦਾ ਹੈ, ਹੈ ਨਾ, ਅਸੀਂ ਪਹਿਲਾਂ ਇਹ ਕਿਹਾ ਹੋਇਆ ਸਾਰਿਆਂ ਨੂੰ ਕਿ ਜੇ ਕੋਈ ਸਰੀਰ ਪੱਖੋਂ ਨਹੀਂ ਚੱਲ ਰਿਹਾ ਤਾਂ ਪਲੀਜ਼ ਉਹ ਨਾ ਆਵੇ, ਕਿਉਂਕਿ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ ਇੱਥੇ ਹੋਵੇ।
ਹਾਂਜੀ,
ਨੰਬਰ ਦੋ ਦੇ ਉੱਤੇ ਕਈ ਵੀਰ ਆਉਂਦੇ ਨੇ, ਸਵੇਰੇ ਜਲਦੀ ਆਉਂਦੇ ਨੇ, ਤਾਂ ਠੰਡ ਨੂੰ ਵੇਖਦੇ ਹੋਏ ਉਹਨਾਂ ਨੂੰ ਛੇਤੀ ਜਾਣਾ ਪੈ ਜਾਂਦਾ ਗਾ, ਔਖਾ ਖੜ੍ਹਨਾ ਹੈ ਨਾ, ਲਗਾਤਾਰ ਖੜ੍ਹਨਾ ਵੀ ਬਹੁਤ ਔਖਾ ਹੈਗਾ।
ਔਖਾ ਵਾ ਕਾਫੀ।
ਜਾਂ ਕੁਛ ਵੀਰ ਹੁਣ ਰੀਸੈਂਟਲੀ ਸਵੇਰ ਦੇ ਖੜ੍ਹੇ, ਉਸ ਉਹਨਾਂ ਨੇ ਕਿਹਾ ਜਾ ਕੇ ਆਪਣਾ ਉੱਥੇ ਕੈਫੇ ਦੇ ਵਿੱਚ ਥੋੜ੍ਹਾ ਚਿਰ ਬਹਿ ਕੇ ਆਪਣਾ ਹੈ ਨਾ ਗਰਮ ਕਰਕੇ ਆ ਜਾਓ।
ਬਿਲਕੁਲ ਬਿਲਕੁਲ ਬਿਲਕੁਲ
ਅਸੀਂ ਤਾਂ ਕਰਕੇ ਮੈਨੇਜ ਕਰ ਰਹੇ ਹਾਂ, ਬਟ ਔਨ ਐਨ ਐਵਰੇਜ ਅਸੀਂ ਲਾਈਕ ਅੱਸੀ ਤਾਂ ਬੰਦੇ ਆ ਰਹੇ ਹੈਗੇ ਉਰੇ ਐਟ ਐਟਲੀਸਟ।
ਬਿਲਕੁਲ ਬਿਲਕੁਲ
ਅਤੇ ਜੇ ਅਸੀਂ ਮਾਸ ਗੈਦਰਿੰਗ ਦੀ ਕਾਲ ਦਿੰਦੇ ਹੈਗੇ, ਉਹਦੇ ਵਿੱਚ ਹੋਰ ਵੀ ਬੰਦੇ ਆਉਂਦੇ ਨੇ, ਕਿਉਂਕਿ ਹੁਣ ਆਪਾਂ ਸਾਰੇ ਦੀ ਇੰਡੀਵਿਜੂਅਲ ਮਜਬੂਰੀਆਂ ਨੇਗੀਆਂ ਹੈ ਨਾ। ਕਈ ਫੈਮਿਲੀ ਵਾਲੇ ਨੇ ਜਿਨ੍ਹਾਂ ਦੇ ਨਿੱਕੇ ਨਿੱਕੇ ਇੱਕ ਇੱਕ ਦੋ ਦੋ ਸਾਲ ਦੇ ਬੱਚੇ ਵੀ ਹੈਗੇ ਨੇ, ਕਈ ਕਈ ਛੇ ਛੇ ਮਹੀਨੇ ਦੇ, ਕਈ ਮੈਂ ਹੁਣ ਉਹੀ ਗੱਲ, ਕਈ ਭੈਣਾਂ ਪ੍ਰੈਗਨੈਂਟ ਨੇਗੇ ਹਜੇ, ਉਹ ਵੀ ਆ ਕੇ ਸਾਡੇ ਨਾਲ ਅਸੀਂ ਗੁਰੂ ਘਰ ਕਾਲ ਦਿੰਦੇ, ਉੱਥੇ ਜ਼ਰੂਰ ਪਹੁੰਚਦੇ ਨੇਗੇ।
ਬਿਲਕੁਲ ਜੀ, ਬਿਲਕੁਲ
ਪਰ ਅਸੀਂ ਆਪ ਹੀ ਉਹਨਾਂ ਨੂੰ ਕਹਿ ਦਿੰਦੇ ਹਾਂ ਕਿ ਪਲੀਜ਼ ਤੁਸੀਂ ਨਾ ਆਓ, ਅਸੀਂ ਨਹੀਂ ਚਾਹੁੰਦੇ ਤੁਹਾਡਾ ਕਿਸੇ ਕਿਸਮ ਦਾ ਨੁਕਸਾਨ ਹੋਵੇ, ਉਹਦੇ ਬੱਚੇ ਵੀ ਹੁੰਦੇ ਨੇ ਨਾ, ਤਾਂ ਕਰਕੇ ਸਾਰਿਆਂ ਦੀ ਇੰਡੀਵਿਜੂਅਲ ਪ੍ਰੋਬਲਮ ਵੀ ਸਮਝਦੇ ਹੈਗੇ।
ਬਿਲਕੁਲ
ਬਟ ਐਟਲੀਸਟ ਅਸੀਂ ਇਹ ਕਹਿੰਦੇ ਕਿ ਜਿਹੜੇ ਆ ਸਕਦੇ ਨੇਗੇ ਉਹ ਜ਼ਰੂਰ ਪਹੁੰਚਣ ਇੱਥੇ।
ਬਿਲਕੁਲ।
ਹਾਂਜੀ,
ਬਾਕੀ ਜਦੋਂ ਆਪਾਂ ਗੱਲ ਕਰਦੇ ਹਾਂ ਵੀ ਹਨਾ ਛੱਬੀ ਸਤਾਈ ਸੌ ਹੈਗੇ ਨੇ, ਵੀ ਉਹਨਾਂ ਵਿੱਚ ਕਈ ਫਰਾਡ ਵੀ ਹੋਣਗੇ ਕਿ ਸਾਰੇ ਜੈਨੂਅਨ ਨੇ?
ਦੇਖੋ ਇਹ ਵਿਸ਼ਾ O N P ਦਾ, ਇਹ ਇਹਨਾਂ ਨੂੰ ਪਤਾ ਕਰਨਾ ਚਾਹੀਦਾ ਕਿ ਉਹ ਛੱਬੀ ਸੌ ਵਿੱਚੋਂ ਕਿੰਨੇ ਫਰੋਡ ਸੀਗੇ, ਕਿੰਨੇ ਜੈਨੂਅਨ ਸੀਗੇ। ਮੈਂ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਕਿ ਮੇਰਾ ਫਰੈਂਡ ਇੰਡੀਆ ਹੈਗਾ, ਠੀਕ ਹੈ, ਉਹਦੀ ਫਾਈਲ ਅਪਰੂਵ ਹੋਈ ਹੈ ਫੋਰਨ ਵਰਕ ਐਕਸਪੀਰੀਅੰਸ 'ਚ।
ਓਕੇ।
ਉਹਦੀ ਪੰਜ ਸੈਂਟ ਦੀ ਕੰਟਰੀਬਿਊਸ਼ਨ ਹੈਗੀ ਕੈਨੇਡਾ 'ਚ, ਉਹਦਾ ਸਾਰਾ ਵਰਕ ਐਕਸਪੀਰੀਅੰਸ ਇੰਡੀਆ ਦਾ, ਠੀਕ ਹੈ।
ਹੂੰ
ਮੈਂ ਨਹੀਂ ਕਹਿੰਦਾ ਬੰਦਾ ਝੂਠਾ ਹੈ, ਬਿਲਕੁਲ ਸਹੀ ਹੈ। ਮੈਨੂੰ ਆਹੀ ਨਹੀਂ ਚੀਜ਼ ਸਮਝ ਆਈ, ਇਹ ਇੰਡੀਆ ਬੈਠੇ ਬੰਦੇ ਦਾ ਐਕਸਪੀਰੀਅੰਸ ਉਹਨੂੰ ਕਨਫਰਮ ਕਰ ਸਕਦੇ ਨੇਗੇ, ਬਟ ਇੱਥੇ ਜਿਹੜਾ ਕੈਨੇਡਾ 'ਚ ਬੰਦਾ ਰਹਿ ਰਿਹਾ, ਕੈਨੇਡਾ ਦੀ ਕੰਪਨੀ 'ਤੇ ਕੰਮ ਕਰ ਰਿਹਾ ਹੈਗਾ, ਉਹਦਾ ਐਕਸਪੀਰੀਅੰਸ ਟੈਕਸ ਪੇ ਕਰ ਰਿਹਾ, ਸਾਡੀ ਟੈਕਸ ਰਿਟਰਨਸ ਨੇ, ਐਵਰੀਥਿੰਗ ਆ, ਸਾਡੀ ਕੰਪਨੀ ਕੈਨੇਡਾ ਦੇ ਵਿੱਚ ਹੈ।
ਤੇ ਟੈਕਸ ਪੇ ਕਰ ਰਹੇ ਆਪਾਂ ਇੰਨਾ ਇੰਨਾ।
ਇੱਕ ਹਾਸੇ ਵਾਲੀ ਗੱਲ ਹੋਰ ਦੱਸਾਂ ਤੁਹਾਨੂੰ, ਪ੍ਰੀਮੀਅਰ ਡੱਗ ਫੋਰਡ ਇਹ ਮੇਰੇ ਦੋ ਹਜ਼ਾਰ ਪੱਚੀ ਦੀ ਫੈਬਰੂਅਰੀ ਵਿੱਚ ਮੇਰੀ ਫੈਕਟਰੀ ਆ ਕੇ ਵਿਜ਼ਿਟ ਕਰਕੇ ਗਏ ਨੇ with the Premier of Nova Scotia Tim Houston, ਠੀਕ ਹੈ।
Okay.
ਅਤੇ ਹੁਣ ਮੈਂ ਇਸ ਤੋਂ ਵੱਧ ਕੇ ਕੀ ਆਖਾਂ ਵੀ ਅਸੀਂ ਵੀ ਫਰੋਡ ਆਂਗੇ। ਨਾਲੇ ਮੈਂ ਐਰੋਸਪੇਸ ਦੇ ਵਿੱਚ ਕੰਮ ਕੀਤਾ ਕਿ aerospace and defence parts manufacturing company ਦੇ ਵਿੱਚ, ਤਾਂ ਰੈਪੂਟੇਟਡ ਕੰਪਨੀਜ਼ ਨੇ ਕਿ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਕਿ ਵੀ ਅਸੀਂ ਕਿਵੇਂ ਫਰੋਡ ਕਰ ਲਾਂਗੇ।
ਹੂੰ ਬਿਲਕੁਲ
ਜਿੱਥੇ ਪ੍ਰੀਮੀਅਰ ਖੁਦ ਆ ਰਿਹਾ ਹੈਗਾ, ਉਹ ਕੰਪਨੀ ਕਿਵੇਂ ਫਰੋਡ ਕਰ ਲੂ, ਜਾਂ ਅਸੀਂ ਉਹ ਉੱਥੇ ਵਰਕਰ ਕਿਵੇਂ ਫਰੋਡ ਕਰ ਲੈਣਗੇ। ਸੋ ਇਹ ਚੀਜ਼ ਸਮਝਣ ਦੀ ਲੋੜ ਹੈ ਇਹਨਾਂ ਨੂੰ, O N P ਵਾਲਿਆਂ ਨੂੰ, ਕਿ ਫਾਈਲਾਂ ਪ੍ਰੋਸੈਸ ਕਰੋਗੇ ਤੁਹਾਨੂੰ ਆਪੇ ਕਲੈਰਿਟੀ ਹੁੰਦੀ ਜਾਵੇਗੀ ਕਿ ਇੱਕ ਬੰਦਾ ਕਿਹੜਾ ਫਰੋਡ ਆ, ਕਿਹੜਾ ਜੈਨੂਅਨ ਆ।
ਬਿਲਕੁਲ ਬਿਲਕੁਲ।
ਈਵਨ ਹੁਣ ਮੈਂ ਉਹੀ ਗੱਲ ਕਿ ਸਾਡੀ ਮੇਰੀ ਫੈਕਟਰੀ ਦੇ ਵਿੱਚੋਂ ਜਿੱਥੇ ਅਸੀਂ ਮੈਂ ਕੰਮ ਕੀਤਾ ਗਾ ਇੰਡਸਟਰੀ 'ਚ, ਉੱਥੋਂ ਸੇਮ ਬੰਦੇ ਅਪਰੂਵ ਹੋਏ ਨੇਗੇ ਮੇਰੇ ਤੋਂ, ਜਿਨ੍ਹਾਂ ਦੇ ਪਹਿਲਾਂ ਡਰੋ ਆਏ ਸੀਗੇ, ਸਾਰੇ ਅਪਰੂਵ ਹੋਏ ਨੇ।
ਹੂੰ
ਅਸੀਂ ਬਸ ਜਿਹੜੇ ਮੈਂ ਅਕਤੂਬਰ 'ਚ ਮੈਨੂੰ ਆਇਆ ਸੀਗਾ, ਅਸੀਂ ਅਕਤੂਬਰ ਵਾਲੇ ਉੱਥੇ ਉੱਥੇ ਫਸੇ ਹੋਏ ਹਾਂ। ਜਿੰਨੇ ਸਾਰੇ ਅਕਤੂਬਰ ਦੇ ਵਿੱਚ ਨੋਮੀਨੇਟਡ ਹੋਏ ਸੀ, ਉੱਥੇ ਦੇ ਉੱਥੇ ਫਸੇ ਹੋਏ ਨੇ।
ਹੂੰ
ਹਾਂਜੀ
ਜਦੋਂ ਨਾ ਆਪਾਂ ਮੇਨ ਗੱਲ ਆ ਨਾ, ਕੈਨੇਡਾ ਆਪਾਂ ਪੱਕੇ ਹੋਣ ਲਈ ਆਉਂਦੇ ਆ ਕਿ ਚੰਗੀ ਜ਼ਿੰਦਗੀ ਦੀ ਭਾਲ ਲਈ ਆਉਂਦੇ ਆ, ਪਰ ਜਦੋਂ ਇੱਕਦਮ ਹੀ ਪਤਾ ਲੱਗਦਾ ਨਾ ਵੀ ਯਾਰ ਵੀ ਜਿਹੜੀ ਮਿਹਨਤ ਆ ਦੋ ਸਾਲ ਦੀ, ਢਾਈ ਸਾਲ ਦੀ, ਤੇ ਪਿੱਛੇ ਜਿਹੜੀ ਆਪਾਂ ਸਟੱਡੀ ਵੀ ਸੌਖੀ ਨਹੀਂ ਕਰਦੇ, ਤੇ ਮਤਲਬ ਕਿ ਪੰਜਾਬ ਤੋਂ ਜਾਂ ਇੰਡੀਆ ਤੋਂ ਅਸੀਂ ਆਉਂਦੇ ਆ ਜਾਂ ਪੈਂਤੀ ਚਾਲੀ ਲੱਖ ਰੁਪਈਆ ਲਾ ਕੇ ਆਉਂਦੇ ਆ ਤੇ ਇੱਥੇ ਵੀ ਮਿਹਨਤਾਂ ਕਰਦੇ ਆ, ਤੇ ਮਿਹਨਤ ਕਰਨ ਤੋਂ ਬਾਅਦ ਟੈਕਸ ਪੇ ਕਰਦੇ ਆ, ਟੈਕਸ ਪੇ ਕਰਨ ਤੋਂ ਬਾਅਦ ਅਸੀਂ ਇਹਨੇ ਐਲੀਜੀਬਿਲਟੀ ਵੀ ਪੂਰੀਆਂ ਕਰਦੇ ਆ, ਐਲੀਜੀਬਿਲਟੀ ਪੂਰੀ ਕਰਨ ਤੋਂ ਬਾਅਦ ਵੀ ਜੇ ਆਪਾਂ ਨੂੰ PROTEST ਕਰਨਾ ਪੈ ਜਾਵੇ ਤਾਂ ਫਾਇਦਾ ਕੀ ਆ?
ਹਾਂਜੀ ਹਾਂਜੀ
ਤੇ ਮੇਨ ਗੱਲ ਇਹ, ਤੁਸੀਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਸਾਰਾ ਇੱਕ ਵਾਰੀ ਦਿਖਾਓ ਵੀ ਕਿਹੜੀ ਰੋਡ 'ਤੇ ਆਪਾਂ ਖੜ੍ਹੇ ਆ ਤੇ ਕਿਹੜੇ ਹਾਲਾਤਾਂ 'ਚ ਖੜ੍ਹੇ ਆ ਇੱਥੇ ਆਪਾਂ, ਵੀ ਕਿੰਨੀ ਕਿੰਨੀ ਬਰਫ਼ ਪੈ ਰਹੀ ਆ। ਹਜੇ ਦੋ ਦਿਨ ਪਹਿਲਾਂ ਸਟੋਰਮ ਆ ਕੇ ਹਟਿਆ ਵਾ, ਤੀਹ ਸੈਂਟੀਮੀਟਰ ਇੱਥੇ ਦੇਖੋ ਸਨੋ ਪਈ ਹੈ, ਗੱਡੀਆਂ ਕਿੰਨੀਆਂ ਔਖੀਆਂ ਚੱਲ ਰਹੀਆਂ, ਕਿਵੇਂ ਸਟੂਡੈਂਟ ਇੱਥੇ ਖੜ੍ਹੇ ਨੇ, ਕਿਹੜੇ ਹਾਲਾਤਾਂ 'ਚ ਖੜ੍ਹੇ ਨੇ, ਕਿਸੇ ਦੇ ਹੱਥ ਕੰਬ ਰਹੇ ਨੇ, ਪੈਰ ਕੰਬ ਰਹੇ ਨੇ, ਬੁੱਲ ਕੰਬ ਰਹੇ ਨੇ। ਮੇਰਾ ਆਪਦਾ ਵੀ ਮਤਲਬ ਕਿ ਬੁਰਾ ਹਾਲ ਹੈ ਇਸ ਟਾਈਮ। ਤੇ ਬਾਈ ਜੀ, ਮਤਲਬ ਕਿ ਹੁਣ ਆਪਾਂ ਜੇ ਗੱਲ ਕਰੀਏ ਅੱਗੇ ਵੀ, ਤੇ ਜਿਵੇਂ ਹੁਣ ਆਪਾਂ ਸਾਰੇ ਸਟੂਡੈਂਟ ਖੜ੍ਹੇ ਆ ਜੀ, ਠੀਕ ਹੈ ਜੀ, ਤੇ ਹੁਣ ਜੇ ਇੱਥੇ ਹੁਣ ਸਰਕਾਰ ਨਹੀਂ ਮੰਨਦੀ, PROTEST ਤੇ ਵੀ ਨਹੀਂ ਮੰਨਦੀ, ਆਪਾਂ ਕਿੰਨਾ ਕੁ ਟਾਈਮ ਹੋਰ ਖੜ੍ਹੇ ਰਵਾਂਗੇ?
ਹਾਂਜੀ। ਹੂੰ ਹੂੰ
ਠੀਕ ਹੈ ਜੀ, ਤੇ ਅੱਗੇ ਕੀ ਮਤਲਬ ਕਿ ਆਪਣਾ ਸਟੈਪ ਕੀ ਹੈ ਅਗਲੇ ਅੱਗੇ?
ਦੇਖੋ, ਅਗਲਾ ਸਟੈਪ ਹੁਣ ਹਰੇਕ, ਮੈਂ ਉਹੀ ਕਹਿਣਾ ਵੀ ਇੰਡੀਵਿਜੂਅਲ ਦੀ ਆਪਣੀ ਆਪਣੀ ਸਟੋਰੀ ਇੱਥੇ ਆਈ ਦੀ, ਹੈ ਨਾ।
ਹਾਂਜੀ,
ਹੁਣ ਜਿਹਨੇ ਟਵੈਲਥ ਕੀਤੀ ਹੈਗੀ, ਉਹਨੇ ਆਪਣੇ ਹਿਸਾਬ ਨਾਲ ਵੇਖਣਾ ਗਾ, ਮੇਰੀ ਗ੍ਰੈਜੂਏਸ਼ਨ ਹੈ, ਮੈਂ ਆਪਣੇ ਹਿਸਾਬ ਨਾਲ ਵੇਖਾਂਗਾ।
ਬਿਲਕੁਲ ਜੀ,
ਬਟ ਅਸੀਂ ਫਿਰ ਉਹੀ ਕਹਿੰਦੇ ਕਿ ਸਾਨੂੰ ਜਵਾਬ ਦਿਓ ਇਸ ਚੀਜ਼ ਦਾ ਕਿ ਸਾਡੀ ਫਾਈਲਾਂ 'ਤੇ ਕੰਮ ਕਰੋ, ਸਾਨੂੰ ਦੱਸ ਦਿਓ ਵੀ ਅਸੀਂ ਫਰੋਡ ਆ ਜਾਂ ਸਾਡੀ ਫਾਈਲ 'ਚ ਇਹ ਨੁਕਸ ਸੀਗਾ ਜਾਂ ਇਹ ਕਮੀ ਸੀ ਕਿ ਤਾਂ ਕਰਕੇ ਅਸੀਂ ਰਿਟਰਨ ਕਰ ਦਿੱਤੀ ਆ ਅਤੇ ਅਸੀਂ ਨਹੀਂ ਪ੍ਰੋਸੈਸ ਕਰ ਰਹੇ।
ਬਿਲਕੁਲ,
ਬਟ ਇੱਦਾਂ ਅੱਧ ਵਿਚਾਲੇ ਟੰਗ ਕੇ ਇਹ ਬਹੁਤ ਗਲਤ ਗੱਲ ਆ।
ਬਹੁਤ ਗਲਤ ਗੱਲ ਹੈ।
ਸਾਨੂੰ ਪਤਾ ਚੱਲ ਜੇ ਵੀ ਸਾਡੀ ਫਾਈਲ 'ਚ ਆਹ ਗਲਤੀ ਸੀ ਜਾਂ ਅਸੀਂ ਆਹ ਫਰੋਡ ਕੀਤਾ ਗਾ, ਅਸੀਂ ਚਲੇ ਜਾਂਗੇ ਉੱਥੋਂ, ਠੀਕ ਹੈ। ਬਟ ਜਿਹੜਾ ਬੰਦੇ ਨੂੰ ਪਤਾ ਕਿ ਉਹਨੇ ਕੁਛ ਗਲਤੀ ਨਹੀਂ ਕੀਤਾ ਹੈਗਾ ਆਪਣੀ ਜ਼ਿੰਦਗੀ 'ਚ, ਇੱਦਾਂ ਦਾ।
ਵੈਸੇ ਨਾ ਬਾਕੀ ਵੀ ਫਾਈਲਾਂ ਦੇ ਵਿੱਚ ਹੁੰਦਾ ਵਾ, ਜਦੋਂ ਵੀ ਕੋਈ ਮਤਲਬ ਏਜੰਟ ਨੂੰ ਕੋਈ ਕਾਗਜ਼ ਪੱਤਰ ਗਲਤ ਲੱਗਦਾ ਵਾ ਤਾਂ ਉਹ ਮੇਲ ਪਾ ਕੇ ਉਹ ਵਾਪਸ ਕਾਗਜ਼ ਮੰਗਣ ਦੀ ਮੰਗ ਕਰਦਾ ਵਾ ਵੀ ਆਹ ਤੁਸੀਂ ਆਪਣਾ ਇਹਨੂੰ ਰਿਕਵਰ ਕਰੋ ਕਾਗਜ਼ ਨੂੰ।
ਬਿਲਕੁਲ ਬਿਲਕੁਲ
ਬਟ ਆਪਣਾ ਤਾਂ ਸਿੱਧਾ ਹੀ ਮਤਲਬ ਕਿ ਉਹਨਾਂ ਨੇ ਵਾਪਸੀ ਕਰਤੀਆਂ ਵੀ ਨਹੀਂ ਭਾਈ, ਤੁਹਾਡਾ ਮਤਲਬ ਕਿ ਇੱਕ ਵਰਗ ਹੀ ਖਤਮ ਕਰਤਾ।
ਬਿਲਕੁਲ ਬਿਲਕੁਲ। ਈਵਨ ਕਿ O I N P ਦੇ ਵਿੱਚ ਤੁਸੀਂ ਇੱਕ ਜਦੋਂ ਤੁਹਾਡੀ ਫਾਈਲ ਖਾਰਜ ਵੀ ਹੋ ਜਾਂਦੀ ਹੈ, ਠੀਕ ਹੈ, ਇੱਕ ਸੈਕਿੰਡ ਆਪਸ਼ਨ ਦਿੰਦੇ ਨੇ ਇਹ, ਤੁਸੀਂ ਦੁਬਾਰਾ ਉਸ ਫਾਈਲ ਨੂੰ ਇਹਨਾਂ ਦੇ ਇੱਕ ਡਿਪਾਰਟਮੈਂਟ ਹੈਗਾ ਸੈਪਰੇਟ, ਉੱਥੇ ਰਿਵਿਊ ਕਰਨ ਲਈ। ਇਹਨਾਂ ਨੇ ਸਾਨੂੰ ਉਹ ਵੀ ਮੌਕਾ ਨਹੀਂ ਦਿੱਤਾ, ਇਹਨਾਂ ਨੇ ਸਿੱਧਾ ਰਿਟਰਨ ਲਿਖਤਾ ਸਾਡੀ ਫਾਈਲ ਦੇ ਉੱਤੇ ਅਤੇ that's it.
ਹੂੰ
ਜਿਹੜੀਆਂ ਫਾਈਲਾਂ ਖਾਰਜ ਵੀ ਹੁੰਦੀਆਂ ਨੇ, ਉਹਨਾਂ ਨੂੰ ਵੀ ਮੌਕਾ ਦਿੰਦੇ ਨੇ ਇੱਕ ਵਾਰੀ ਵੀ ਤੁਹਾਡੀ ਫਾਈਲ ਪਾ ਕੈਂਸਲ ਹੋ ਰਹੀ ਹੈ ਅਤੇ ਜੇ ਤੁਸੀਂ ਕੁਛ ਇਹਦੇ ਦੁਆਰੇ ਉੱਤੇ ਗੱਲ ਕਰਨਾ ਚਾਹੁੰਦੇ ਹੋ ਤਾਂ ਤੁਹਾਡੇ ਕੋਲ ਆਹ ਆਪਸ਼ਨ ਹੈ ਇੱਕ, ਇੱਥੇ ਆ ਕੇ ਤੁਸੀਂ ਦੁਬਾਰਾ ਗੱਲ ਕਰ ਲਓ।
ਹੂੰ
ਉਹ ਇੱਕ ਮੈਂ ਭੁੱਲ ਗਿਆ, ਇਹਨਾਂ ਦੀ ਵੈਬਸਾਈਟ ਦੇ ਉੱਤੇ ਹੁੰਦਾ ਗਾ, ਬਟ ਇਹਨਾਂ ਨੇ ਸਾਨੂੰ ਉਹ ਵੀ ਮੌਕਾ ਨਹੀਂ ਦਿੱਤਾ ਹੈਗਾ। ਹੁਣ ਦੱਸੋ, ਇਸ ਤੋਂ ਮਾੜੀ ਹੁਣ ਕੀ ਕਹੀਏ ਸਾਡੇ ਨਾਲ ਹੋਈ।
ਹੂੰ ਬਿਲਕੁਲ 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 ਜੀ।
ਬਿਲਕੁਲ।
ਦੇਖੋ ਦੋਸਤੋ,
ਵੀਰ ਜੀ, ਮੈਂ ਇੱਕ ਤੁਹਾਡੇ ਮਾਧਿਅਮ ਦੇ ਰਾਹੀਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੁੰਦਾ ਕਿ ਜਿੰਨੇ ਆਪਣੀ ਕਮਿਊਨਿਟੀ ਸੁਣ ਰਹੇ ਹੈਗੇ ਇਸ ਇੰਟਰਵਿਊ ਨੂੰ ਜਾਂ ਟਾਕ ਨੂੰ, ਸਾਡੀ ਇੱਕ ਵੈਬਸਾਈਟ ਆ ਫੇਅਰ ਪਾਥ ਡੋਟ ਸੀ ਏ। ਅਸੀਂ ਚਾਹੁੰਦੇ ਹਾਂ ਕਿ ਉਹਦੇ ਉੱਤੇ ਤੁਸੀਂ ਵੱਧ ਤੋਂ ਵੱਧ ਆਪਣਾ ਈਮੇਲ ਕੈਂਪੇਨ ਅਸੀਂ ਚਲਾਇਆ ਹੋਇਆ ਅਤੇ ਉਹਦੇ ਵਿੱਚ ਕਮਿਊਨਿਟੀ ਮੈਂਬਰ ਜਿੰਨਾ ਵੱਧ ਤੋਂ ਵੱਧ ਈਮੇਲਸ ਕਰ ਸਕਦੇ ਨੇ ਆਪਣੇ ਜਾਂ ਲੋਕਲ ਐਮ ਪੀ ਪੀਜ਼ ਨੂੰ, ਐਮ ਪੀਜ਼ ਨੂੰ ਰੀਚ ਆਊਟ ਕਰ ਸਕਦੇ ਨੇਗੇ ਕਿ ਇਹਨਾਂ ਜਵਾਕਾਂ ਨਾਲ ਧੱਕਾ ਨਾ ਹੋਵੇ, ਠੀਕ ਹੈ।
ਬਿਲਕੁਲ।
ਤਾਂ ਪਲੀਜ਼ ਮੈਂ ਸਾਰਿਆਂ ਨੂੰ ਅਸੀਂ ਹੱਥ ਜੋੜ ਕੇ ਰਿਕੁਐਸਟ ਕਰਦੇ ਹਾਂਗੇ ਕਿ ਆਪਣੇ ਲੋਕਲ ਐਮ ਪੀ ਪੀਜ਼ ਨੂੰ, ਐਮ ਪੀਜ਼ ਨਾਲ ਪਲੀਜ਼ ਬਹਿ ਕੇ ਗੱਲ ਕਰੋ ਜੇ ਤੁਹਾਡੇ ਉਹ ਕੰਟੈਕਟ ਦੇ ਵਿੱਚ ਨੇ, ਜਾਂ ਉਹਨਾਂ ਨੂੰ ਸਾਡੀ ਵੈਬਸਾਈਟ ਜਿਹੜੀ ਫੇਅਰ ਪਾਥ ਡੋਟ ਸੀ ਏ, ਇਹਦੇ ਥਰੂ ਤੁਸੀਂ ਉਹਨਾਂ ਨੂੰ ਈਮੇਲ ਭੇਜ ਸਕਦੇ ਹੋਗੇ।
ਤੇ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਪਲੀਜ਼ ਸਾਡਾ ਸਾਥ ਦਿਓ। ਅਸੀਂ ਜੈਨੂਅਨ ਬੰਦੇ ਆਂਗੇ, ਅਸੀਂ ਕੋਈ ਫਰਾਡ ਨਹੀਂ ਕਰਕੇ ਆਏ ਤੇ ਸਾਡੀ ਸਾਰੀ ਪੰਜਾਬੀ ਕਮਿਊਨਿਟੀ ਦੀ ਅੱਜ ਫਰਾਡ ਦਾ ਧੱਬਾ ਹੀ ਲੱਗਿਆ ਹੋਇਆ ਇੱਕ, ਤਾਂ ਸਾਡੀ ਕਮਿਊਨਿਟੀ ਨੂੰ ਇਹਦੇ ਵਿੱਚ ਸਾਡੀ ਹੈਲਪ ਕਰਨੀ ਪੈਣੀ ਕਿ ਇਹ ਫਰਾਡ ਦਾ ਧੱਬਾ ਅਸੀਂ ਮਿਟਾ ਸਕੀਏ। ਧੰਨਵਾਦ, ਧੰਨਵਾਦ।
ਬਹੁਤ ਬਹੁਤ ਧੰਨਵਾਦ ਬਾਈ ਜੀ। ਤੁਹਾਡੇ ਸਾਹਮਣੇ ਆ ਹਾਲਾਤ। ਤੁਸੀਂ ਵੀ ਰੀਲਾਂ ਦੇਖਦੇ ਹੋ, ਸ਼ੇਅਰ ਕਰਦੇ ਹੋ ਕਮੇਡੀ ਵਾਲੀਆਂ, ਹੋਰ ਵੀ ਕਿੰਨੀਆਂ ਰੀਲਾਂ ਦੋਸਤਾਂ ਨੂੰ ਸ਼ੇਅਰ ਕਰਦੇ ਹੋ, ਇਹ ਵੀ ਕਰਦੇ ਹੋ ਸ਼ੇਅਰ ਵੀ ਵੱਧ ਤੋਂ ਵੱਧ ਹੋਰ ਸਟੂਡੈਂਟ PROTEST ਲਈ ਆਉਣ। ਆਵਾਜ਼ਾਂ ਵਿੱਚ ਆਵਾਜ਼ ਜਦੋਂ ਮਿਲਦੀ ਆ, ਫਿਰ ਉਹ ਇੱਕ ਆਵਾਜ਼ ਇਹੋ ਜਿਹੀ ਬਣ ਜਾਂਦੀ ਆ ਵੀ ਉਹ ਕੰਨਾਂ ਕੰਨ ਦੇ ਫੜਦੇ ਵੀ ਪਾੜ ਦਿੰਦੀ ਹੈ। ਪਰ ਗੱਲ ਇਹ ਹੈ ਵੀ ਇੰਨੀ ਠੰਡ ਦੇ ਵਿੱਚ ਖੜ੍ਹਨਾ ਬੜਾ ਮੁਸ਼ਕਿਲ ਹੈ। ਠੀਕ ਹੈ, ਗੱਲਬਾਤ ਹੋਈ ਹੈ, ਹੋਰ ਬਹੁਤ ਸਟੂਡੈਂਟਸ ਨਾਲ ਵੀ ਗੱਲਬਾਤ ਕਰਾਂਗੇ, ਅੱਗੇ ਵੀ ਤੁਹਾਡੇ ਸਾਹਮਣੇ ਹੋਰ ਵੀਡੀਓਸ ਲੈ ਕੇ ਆਵਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੀ ਟਿੱਪਣੀਆਂ ਸਾਂਝੀਆਂ ਜ਼ਰੂਰ ਕਰਿਓ, ਕਮੈਂਟ ਕਰਿਓ ਥੱਲੇ, ਤੇ ਮੇਨ ਗੱਲ ਆ ਸ਼ੇਅਰ ਜ਼ਰੂਰ ਕਰਿਓ ਕਿ ਵੱਧ ਤੋਂ ਵੱਧ ਲੋਕਾਂ ਦੇ ਵਿੱਚ ਜਾਵੇ ਤੇ ਪਤਾ ਲੱਗੇ ਵੀ ਆਹ ਧਰਤੀ ਤੇ ਇਹ ਹਾਲਾਤਾਂ ਦੇ ਵਿੱਚ ਕਿਵੇਂ ਸਟੂਡੈਂਟ ਇੱਥੇ ਠੰਡ ਦੇ ਵਿੱਚ ਖੜ੍ਹੇ ਆ ਮਾਈਨਸ ਤੀਹ ਦੇ ਵਿੱਚ। ਮੈਂ ਅਰਸ਼ਦੀਪ, ਬਹੁਤ ਬਹੁਤ ਧੰਨਵਾਦ। Apniyan Gallan ਦੇਖਦੇ ਰਹੋ। ਸਤਿ ਸ਼੍ਰੀ ਅਕਾਲ ਜੀ।